ਪਟਿਆਲਾ ਦੇ ਮਹਿੰਦਰਾ ਕਾਲਜ ਦੇ ਸਾਹਮਣੇ ਬਣੀ ਦੁਕਾਨ ਨੂੰ ਨਗਰ ਨਿਗਮ ਦੇ ਵੱਲੋਂ ਤੋੜ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਦੁਕਾਨ ਮਾਲਕ ਦੀ ਹਾਲਤ ਦੇਖਿਆ ਹੀ ਬਣਦੀ ਹੈ। ਦੁਕਾਨ ਮਾਲਕ ਨੇ ਇਲਜ਼ਾਮ ਲਗਾਇਆ ਹੈ ਕਿ ਬਿਨਾਂ ਨੋਟਿਸ ਤੇ ਉਸ ਦੀ ਦੁਕਾਨ ਨੂੰ ਤੋੜਿਆ ਗਿਆ ਹੈ, ਸਗੋਂ ਉਸ ਦੀ ਦੁਕਾਨ ਦੇ ਨਾਲ ਜੋ ਹੋਰ ਦੁਕਾਨਾਂ ਸੀ ਉਹਨਾਂ ਨੂੰ ਹੱਥ ਤੱਕ ਵੀ ਨਹੀਂ ਲਗਾਇਆ ਗਿਆ।
ਗੱਲ ਕੁਛ ਨਹੀਂ ਹੋਈ ਜੀ, ਸਵੇਰੇ ਅਸੀਂ ਬੈਠੇ ਧੂਪ ਬੱਤੀ ਕਰੀ ਆ ਕੇ, ਉਹਨਾਂ ਨੇ ਆਉਂਦੇ ਸਾਰ ਬਸ ਤੋੜਨੀਆਂ ਸ਼ੁਰੂ ਕਰਤੀਆਂ। ਨਾ ਕੋਈ ਰੀਜ਼ਨ ਦੱਸਿਆ ਕਾਰਪੋਰੇਸ਼ਨ ਵਾਲਿਆਂ ਨੇ।
ਕਿਹਨਾਂ ਨੇ ਤੋੜੀ ਭਾਈ? ਕਾਹਦੀ ਦੁਕਾਨ ਸੀ ਇਹ?
ਇਹ ਉਹਦੀ ਬਿਲਡਿੰਗ ਮਟੀਰੀਅਲ ਦਾ ਦਫ਼ਤਰ ਬਣਾਇਆ।
ਕੋਈ ਪਹਿਲਾਂ ਨੋਟਿਸ ਵਗੈਰਾ?
ਕੋਈ ਨੋਟਿਸ ਨਹੀਂ ਆਇਆ ਸਾਨੂੰ, ਨਾ ਕੋਈ ਗੱਲਬਾਤ ਹੋਈ ਸਾਡੀ, ਨਾ ਸਾਨੂੰ ਆ ਕੇ ਪੁੱਛਿਆ। ਸਾਡਾ ਅੰਦਰ ਸਾਰਾ ਸਮਾਨ ਪਿਆ, ਏਸੀ ਲੱਗਿਆ ਸੀ, ਐਲਸੀਡੀ ਲੱਗੀ ਹੋਈ, ਸਾਰਾ ਕੁਝ ਲੱਗਿਆ ਹੋਇਆ, ਵਿੱਚ ਮੀਟਰ ਲੱਗਿਆ ਹੋਇਆ ਦੇਖੋ ਬਿਜਲੀ ਦਾ ਬਿੱਲ ਅਸੀਂ ਭਰਦੇ ਹਾਂ। ਆਉਣ ਸਾਰ ਤੋੜਨ ਲੱਗੇ।
ਲੀਗਲ ਅਨਲੀਗਲ ਕਰਕੇ ਤੋੜਿਆ ਇਹ?
ਹਾਂਜੀ।
ਲੀਗਲ ਤੋੜੀ ਹੈ ਕਿ ਅਨਲੀਗਲ ਤੋੜੀ ਹੈ?
ਜੇ ਸਾਡੀ ਅਨਲੀਗਲ ਹੈ ਤਾਂ ਸਾਰੀਆਂ ਹੀ ਅਨਲੀਗਲ ਹੈ ਜੀ, ਸਾਰੀਆਂ ਹੀ ਅਨਲੀਗਲ ਹੈ। ਸਾਡਾ ਤੋਂ ਸਿਰੇ ਤੱਕ ਦੁਕਾਨਾਂ ਪਈਆਂ ਹੋਈਆਂ, ਜੇ ਸਾਡੀ ਅਨਲੀਗਲ ਹੈ ਤਾਂ ਸਾਰੀਆਂ ਹੀ ਅਨਲੀਗਲ ਹੈ, ਸਾਡੀ ਕਿਉਂ ਤੋੜੀ ਗਈ? ਬਸ ਇਹ ਪੁੱਛਣਾ ਚਾਹੁੰਦੇ ਹਾਂ ਵੀ ਸਾਨੂੰ ਹੁਣ ਇਹ ਤਾਂ ਉਹਨਾਂ ਨੂੰ ਪਤਾ ਹੀ ਰੰਜਿਸ਼ ਸੀ, ਕੀ ਸੀ, ਕੀ ਦਿੱਕਤ ਸੀ।
ਕੋਈ ਰੰਜਿਸ਼ ਸੀਗੀ ਜਾਂ ਜਾਣ ਕੇ ਵੀ?
ਹੁਣ ਸਾਰੀਆਂ ਬਣੀਆਂ ਹੋਈਆਂ, ਸਿਰੇ ਤੋਂ ਸਿਰੇ ਤੱਕ ਕਰਵਾਉਣੀਆਂ, ਹੁਣ ਵੀ ਬਣ ਰਹੀ ਹੈ।
ਥੋੜੀ ਦੁਕਾਨ ਦੇ ਨਿਸ਼ਾਨ ਲਗਾਏ, ਥੋੜੀ ਦੁਕਾਨ ਹੀ ਤੋੜੀ ਗਈ ਸਿਰਫ?
ਹਾਂਜੀ। ਹਾਂਜੀ, ਇੱਕ ਮੇਰੀ ਤੋੜੀ ਗਈ, ਇੱਕ ਨਾਲ ਵਾਲੇ ਤੋੜੀ ਗਈ।
ਪਹਿਲਾਂ ਕੋਈ ਨੋਟਿਸ ਵਗੈਰਾ ਮਿਲਿਆ ਤੁਹਾਨੂੰ?
ਕੋਈ ਨੋਟਿਸ ਨਹੀਂ ਆਇਆ ਸਾਨੂੰ, ਪਤਾ ਤੱਕ ਨਹੀਂ। ਅਸੀਂ ਤਾਂ ਧੂਪ ਬੱਤੀ ਕਰੀਏ, ਸਵੇਰੇ ਮੱਥਾ ਟੇਕ ਕੇ ਬਸ ਬੈਠੇ ਆ। ਸਾਨੂੰ ਪੁੱਛਿਆ ਨਹੀਂ, ਕੁਝ ਕਰਿਆ ਨਹੀਂ ਹੈਗਾ। ਤਾਂ ਅਸੀਂ ਪੁੱਛ ਵੀ ਰਹੇ ਹਾਂ ਵੀ ਗੱਲ ਤਾਂ ਦੱਸੋ। ਮੈਂ ਤੋੜ ਕੇ ਹੋ ਗਏ, ਹੋ ਗਏ, 2 ਮਿੰਟ ਲਾਏ ਵੀ ਨਹੀਂ।
ਕਿਵੇਂ ਦੀ ਕਾਰਵਾਈ ਜਾਂਦੇ ਹੋ ਅੱਗੇ ਤੁਸੀਂ?
ਹਾਂਜੀ।
ਅੱਗੇ ਕਿਵੇਂ ਦੀ ਕਾਰਵਾਈ ਜਾਂਦੇ ਹੋ?
ਮੈਂ ਕਾਰਵਾਈ ਚੱਲਦਾ, ਮੇਰੇ ਕਿਹੜਾ ਆਰਾਮ ਦੇ ਪੈਸੇ ਆ, ਮੈਂ ਗਰੀਬ ਬੰਦਾ, ਮੈਂ ਇੱਕ ਇੱਕ ਰੁਪਇਆ ਇਕੱਠਾ ਕਰਕੇ ਲਾਇਆ ਸੀ। ਮੈਨੂੰ ਦੱਸਣ ਤਾਂ ਸਹੀ ਵੀ ਰੀਜ਼ਨ ਕਿਆ ਹੈ। ਰੀਜ਼ਨ ਵੀ ਨਹੀਂ ਦੱਸਿਆ, ਅਸੀਂ ਤੋੜ ਕੇ ਲੰਘ ਗਏ। ਸਾਰੀਆਂ ਹੀ ਬਣੀਆਂ ਹੋਈਆਂ ਦੁਕਾਨਾਂ, ਕਿਹੜਾ ਅੱਜ ਸਾਡੀ ਕੱਲਿਆਂ ਦੀ ਬਣੀ ਹੋਈ ਹੈ? ਜੇ ਤਾਂ ਮੈਂ ਕੱਲਾ ਨੇ ਬਣਾ ਲਈ ਨਜਾਇਜ਼ ਤੋੜ ਜੋ, ਮੈਂ ਕਹਿੰਦਾ ਕੋਈ ਸੀ, ਸਾਰੀਆਂ ਬਣੀਆਂ ਸਿਰੇ ਤੋਂ ਸਿਰੇ ਤੱਕ।
ਭਗਵੰਤ ਮਾਨ ਨੇ ਸਹੁੰ ਚੱਕ ਰਿਹਾ ਵਾ, ਆਮ ਆਦਮੀ ਪਾਰਟੀ ਪੰਜਾਬ ਸਰਕਾਰ ਬਣਨ ਜਾ ਰਹੀ ਹੈ।
ਹਾਂਜੀ।
ਕਿਸ ਤਰ੍ਹਾਂ ਦੀ ਆਮ ਆਦਮੀ?
ਉਹ ਮਾਰੇ ਪਤਾ ਕੀ ਹੈ ਜੀ, ਆਪਾਂ ਤਾਂ ਸਰਕਾਰ ਬਣ ਰਹੀ ਹੈ, ਵਧੀਆ ਗੱਲ ਹੈ, ਵਧੀਆ ਉਹ ਹੈ। ਆਪਾਂ ਇਹ ਨਹੀਂ ਕਹਿੰਦੇ, ਆਪਾਂ ਤਾਂ ਇਹ ਕਹਿੰਦੇ ਆ ਵੀ ਸਾਨੂੰ ਕੁਝ ਦੱਸੋ ਸਹੀ ਵੀ ਕੀ ਰੀਜਨ ਹੈ। ਰੀਜਨ ਵੀ ਨਹੀਂ ਦੱਸਿਆ ਉਹਨਾਂ ਨੇ। ਰੀਜਨ ਤਾਂ ਦੱਸਣ ਵੀ ਭਾਈ ਆਹ ਰੀਜਨ ਹੈ, ਨਾ ਕੋਈ ਨੋਟਿਸ ਦਿੱਤਾ। ਨੋਟਿਸ ਤਾਂ ਦਿੰਦੇ ਆ ਬੰਦੇ ਨੂੰ, ਚਲੋ ਜੇ ਕੋਈ ਗਲਤ ਗੱਲ ਵੀ ਕਰੀਏ ਨਾ, ਨੋਟਿਸ ਤਾਂ ਆਉਂਦਾ। ਨਾ ਸਾਨੂੰ ਕੋਈ ਨੋਟਿਸ ਆਇਆ, ਨਾ ਲੈਣਾ ਨਾ ਦੇਣਾ। ਆ ਸਾਰੇ ਬੰਦੇ ਖੜੇ ਆ, ਇਹਨਾਂ ਨੂੰ ਪੁੱਛ ਲਓ। ਨੋਟ ਸਵੇਰੇ 6:30 ਵਜੇ ਤੁਸੀਂ ਆ ਰਹੇ ਹੋ ਚੋਰਾਂ ਵਾਂਗੂ।
ਹੁਣ ਕਿਵੇਂ ਦੀ ਕਾਰਵਾਈ ਕੀਤੀ ਹੈ ਤੁਹਾਡੇ ਵੱਲੋਂ, ਅੱਗੇ ਕਿਵੇਂ ਦੀ ਮੰਗ ਕਰਦੇ ਹੋ ਸਰਕਾਰ ਨੂੰ?
ਮੈਂ ਕਹਿੰਦਾ ਕਾਰਵਾਈ ਜਿਹੜੇ ਜਿਹੜੇ ਅਫਸਰਾਂ ਆਏ ਸੀ ਉਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਕਿਸ ਵਜ੍ਹਾ ਤੇ ਤੋੜੀਆਂ ਗਈਆਂ।
ਠੀਕ ਹੈ।
SMZ Punjab ਦੇ ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।